ਤਰੀਕੇ ਨਾਲ ਇੱਥੇ ਪਾ। ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਰਾਤੋਂ ਰਾਤ ਖਨੌਰੀ ਸਟੇਜ ਦਾ ਹਾਲ ਬਦਲ ਚੁੱਕਿਆ ਹੈ। ਬਿਲਕੁਲ, ਇਹ ਮੈਂ ਕਿਉਂ ਕਹਿ ਰਿਹਾ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ, ਕੱਲ ਦੇ ਬਦਲੇ ਮੌਸਮ ਦੇ ਮਿਜਾਜ਼ ਤੋਂ ਬਾਅਦ, ਕਿਉਂਕਿ ਕੱਲ ਬਾਰਿਸ਼ ਤੋਂ ਬਾਅਦ ਖਨੌਰੀ ਸਟੇਜ ਤੇ ਬੇਹੱਦ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਜਗ੍ਹਾ ਜਗ੍ਹਾ ਤੋਂ ਪਾਣੀ ਲੀਕੇਜ ਦੀ ਪ੍ਰੋਬਲਮ ਸੀਗੀ ਤੇ ਗੱਦੇ ਤੇ ਹੋਰ ਕੰਬਲ ਗਿੱਲੇ ਹੋਣ ਤੱਕ ਦੀ ਨੌਬਤ ਸੀਗੀ। ਤਾਂ ਹੁਣ ਦੇਖੋ, ਖਨੌਰੀ ਸਟੇਜ ਤੇ ਜਿਹੜਾ ਟੀਨਾਂ ਪਾ ਦਿੱਤੀਆਂ ਗਈਆਂ। ਦੇਖੋ, ਬਿਲਕੁਲ ਰਾਤੋਂ ਰਾਤ ਖਨੌਰੀ ਸਟੇਜ ਦੇ ਹਾਲਾਤ ਬਦਲ ਕੇ ਰੱਖ ਦਿੱਤੇ ਨੇ। ਔਰ ਅਮਨ, ਅੱਗੇ ਅੱਗੇ ਦਿਖਾਓ ਕਿ ਰਾਤ ਕਰੀਬ ਲੇਟ ਨਾਈਟ ਕੰਮ ਸ਼ੁਰੂ ਹੁੰਦਾ ਹੈ ਤਾਂ ਸਾਰੀ ਰਾਤ ਦੇ ਵਿੱਚ ਇਸ ਨੂੰ ਨੇਪਰੇ ਚੜਾ ਦਿੱਤਾ ਗਿਆ। ਤਾਂ ਹੁਣ ਚਾਹੇ ਮੀਂਹ ਆਵੇ, ਚਾਹੇ ਠੰਡ ਹੋਵੇ, ਤਾਂ ਇੱਥੋਂ ਪਾਣੀ ਦਾ ਰਿਸਣਾ ਹੁਣ ਵਾਜਬ ਨਹੀਂ ਰਹੇਗਾ। ਤਾਂ ਪਾਣੀ ਬਿਲਕੁਲ ਬੰਦ ਕਰ ਦਿੱਤਾ ਗਿਆ, ਕਿਉਂਕਿ ਲੋਹੇ ਦੀਆਂ ਟੀਨਾਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਨਾਲ ਇੱਥੇ ਪਾ ਦਿੱਤੀਆਂ ਗਈਆਂ ਨੇ। ਸਾਰੀ ਰਾਤ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਦਲ ਕੇ ਰੱਖ ਦਿੱਤੇ ਨੇ। ਇਹ ਦੇਖੋ, ਰਾਤੋਂ ਰਾਤ ਖਨੌਰੀ ਸਟੇਜ ਦੇ ਜਿਹੜੇ ਹਾਲਾਤ ਨੇ ਉਹ ਬਦਲ ਦਿੱਤੇ ਨੇ। ਤਾਂ ਤਸਵੀਰ ਦੇਖੋ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ Daily Post Punjabi ਤੇ ਤਸਵੀਰਾਂ ਨੇ। ਦੇਖੋ ਕਿਸ ਤਰ੍ਹਾਂ ਸਾਰੀ ਰਾਤ ਦੇ ਵਿੱਚ ਜਿਹੜਾ ਇਹ ਕੰਮ ਕੀਤਾ ਗਿਆ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਭਾਜੀ, ਸਾਰੀ ਰਾਤ ਕੰਮ ਕੀਤਾ ਹੈ?
ਹਾਂਜੀ ਹਾਂ।
ਉਰੇ ਨੂੰ ਆ ਜਾਓ।
ਇਹ ਵੀਰ ਜੀ ਆਪਾਂ ਲੱਗੇ ਸੀ ਸ਼ਾਮੀ 7 ਵਜੇ ਤੇ ਸਵੇਰ 8 ਵਜੇ ਨੂੰ ਸ਼ੈੱਡ ਆ ਜਿਹੜਾ ਤਿਆਰ ਕਰਤਾ।
ਕਿੰਨਾ ਸ਼ੈੱਡ ਸੀਗਾ ਜੀ?
ਇਹ ਸੀਗਾ ਸ਼ੈੱਡ ਆਪਣਾ ਜੀ 45 ਬਾਏ 100 ਦਾ ਜੀ।
ਅੱਛਾ।
ਹਾਂਜੀ ਹਾਂ।
ਕਿੰਨੇ ਬੰਦੇ ਲੱਗੇ ਸੀਗੇ ਜੀ?
ਆਪਾਂ ਲਈ 25 ਬੰਦੇ ਦੀ ਟੀਮ ਹੈ ਜੀ।
ਸਾਰੀ ਰਾਤ ਛਪਾ?
ਸਾਰੀ ਰਾਤ ਜੀ।
ਸੁੱਤੇ ਕਿਉਂਕਿ ਕੱਲ ਮੁਸ਼ਕਲ ਬਹੁਤ ਆਈ ਨਾ ਮੀਂਹ ਦੇ ਵਿੱਚ।
ਨਹੀਂ? ਬਿਲਕੁਲ ਵੀ। ਹਾਂਜੀ ਹਾਂ, ਕੱਲ ਮੁਸ਼ਕਲ ਬਹੁਤ ਆਈ ਸੀ ਜੀ। ਉਸੇ ਮੁਸ਼ਕਲ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਨੂੰ ਕਮੇਟੀ ਵੱਲੋਂ ਕਿਹਾ ਗਿਆ ਤੇ ਅਸੀਂ ਸਵੇਰ ਸ਼ਾਮੀ 7 ਵਜੇ ਲੱਗੇ ਤੇ ਸਵੇਰ 8 ਵਜੇ ਨੂੰ ਸ਼ੈੱਡ ਆ ਜਿਹੜਾ ਬਿਲਕੁਲ ਤਿਆਰ ਕਰਤਾ।
ਲੱਗਦਾ ਸੀਗਾ ਵੀ ਸਾਰੀ ਰਾਤ ਚ ਪਾ ਦੋਗੇ, ਕਿਉਂਕਿ ਕੰਮ ਬਹੁਤ ਹੈ?
ਨਹੀਂ, ਲੱਗਦਾ ਸੀ, ਆਪਣੇ ਆਪ ਤੇ ਵਿਸ਼ਵਾਸ ਸੀ ਜੀ। ਬਾਕੀ ਜਿਹੜੇ ਸੇਵਾਦਾਰ ਸੀ ਇੱਥੇ ਬਾਈਆਂ ਕਮੇਟੀ ਵਾਲੇ, ਉਹਨਾਂ ਨੇ ਬਹੁਤ ਵਧੀਆ ਸਹਿਯੋਗ ਦਿੱਤਾ ਜੀ ਆਪਾਂ ਨੂੰ। ਕਿਸੇ ਵੀ ਤਰ੍ਹਾਂ ਦੀ ਕੋਈ ਅੜਚਨ ਨਹੀਂ ਆਣ ਦਿੱਤੀ ਜੀ। ਹਾਂਜੀ ਹਾਂ।
ਬਾਪੂ, ਰਾਤੋਂ ਰਾਤ ਬਦਲਤਾ ਸਭ ਕੁਝ ਹੈ?
ਹਾਂਜੀ, ਬਦਲਣਾ ਹੀ ਪੈਣਾ ਸੀ ਵੀ ਕੰਮ ਰੁਕ ਗਿਆ ਸਾਡਾ ਬਰਸਾਤ ਦਾ ਕਰਕੇ।
ਗੱਲਾਂ ਕਿਹੜੀਆਂ ਕਰਦੇ? ਮਿਸਤਰੀ ਪੂਰੇ, ਟੀਮ ਆਪਣੀ ਤਕੜੀ ਜੀ।
ਅਸੀਂ ਮਾੜਾ ਮੋਟਾ ਉਸ ਤਰ੍ਹਾਂ ਕਰੀ ਗਏ, ਇਹ ਮੂਹਰੇ ਅੱਗੇ ਵਧੀਆ ਕਰੀ ਗਏ, ਅਸੀਂ ਥੋੜਾ ਮੋਟਾ ਨਾਲ ਕਰਾਈ ਗਏ ਤੇ ਜਿੰਨੇ ਬੰਦੇ ਇੱਥੇ ਪੈਂਦੇ ਸਾਰੇ ਉੱਠ ਕੇ ਨਾਲ ਹੀ ਲੱਗ ਗਏ। ਤੇ 200-400 ਬੰਦਾ ਪੈਂਦਾ ਸੀ, ਨਾਲ ਹੀ ਲੱਗ ਕੇ ਸੀ ਹੱਥੋਂ ਹੱਥੀ ਹੋ ਗਿਆ ਜੀ।
ਦੇਖੋ, ਸਾਰੀ ਰਾਤ ਦੇ ਵਿੱਚ ਇਹ ਜਿਹੜਾ ਰਾਤੋਂ ਰਾਤ ਸ਼ੈੱਡ ਆ ਜਿਹੜਾ ਇਹ ਖਨੌਰੀ ਸਟੇਜ ਤੇ ਪਾ ਦਿੱਤਾ ਗਿਆ ਹੈ। ਤਾਂ ਹੁਣ ਇੱਥੋਂ ਮੀਂਹ ਤੋਂ ਡਰਨ ਦੀ ਲੋੜ ਨਹੀਂ ਹੈਗੀ। ਹੁਣ ਹਾਲਾਤ ਜਿਹੜੇ ਨੇ ਉਹ ਬਦਲ ਚੁੱਕੇ ਨੇ, ਮੀਂਹ ਕਣੀ ਦੀ ਪ੍ਰੋਬਲਮ ਨਹੀਂ ਹੈਗੀ। ਸਿੰਘੂ ਤੇ ਵੀ ਇਸ ਤਰ੍ਹਾਂ ਦੀ ਸਟੇਜ ਆ ਜਿਹੜੀ ਉਹ ਬਣਾਈ ਗਈ ਸੀ, ਕਿਉਂਕਿ ਜਿਸ ਤਰ੍ਹਾਂ ਸੰਗਤ ਦੀ ਆਮਦ ਹੁੰਦੀ ਹੈ, ਜਿਸ ਤਰ੍ਹਾਂ ਕਿਸਾਨ ਆਉਂਦੇ ਨੇ, ਡੱਲੇਵਾਲ ਸਾਹਿਬ ਨੂੰ ਦੇਖਣਾ ਚਾਹੁੰਦੇ ਨੇ, ਤਾਂ ਉਹਨਾਂ ਦੇ ਬੈਠਣ ਉੱਠਣ ਦੇ ਲਈ ਇਹ ਸੁਵਿਧਾ ਜਿਹੜੀ ਆ ਇਹ ਕਾਇਮ ਕੀਤੀ ਗਈ ਹੈ। ਤੁਸੀਂ ਤਸਵੀਰ ਦੇਖੋ, ਹੁਣ ਲੋਹੇ ਦਾ ਸ਼ੈੱਡ, ਲੋਹੇ ਦੀਆਂ ਟੀਨਾਂ ਜਿਹੜੀਆਂ ਨੇ ਉਹ ਪਾ ਦਿੱਤੀਆਂ ਗਈਆਂ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਮੀਂਹ ਕਣੀ ਦੀ ਪ੍ਰੋਬਲਮ ਨਾ ਹੋਵੇ। ਤਾਂ ਇਹ ਆਪਣੇ ਆਪ ਦੇ ਵਿੱਚ ਜਿਹੜੀ ਰਾਤੋਂ ਰਾਤ ਖਨੌਰੀ ਸਟੇਜ ਦੇ ਹਾਲਾਤ ਜਿਹੜੇ ਨੇ ਉਹ ਬਦਲ ਕੇ ਰੱਖ ਦਿੱਤੇ ਗਏ ਨੇ। ਤਾਂ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਨੇ। ਜਿਸ ਤਰ੍ਹਾਂ ਕੱਲ ਮੌਸਮ ਬਦਲਿਆ ਤੇ ਸਾਰੀ ਰਾਤ, ਸਾਰਾ ਦਿਨ ਜਿਹੜੀ ਆ ਬਰਸਾਤ ਹੁੰਦੀ ਰਹੀ, ਤਾਂ ਉਸ ਬਰਸਾਤ ਦੇ ਮੱਦੇਨਜ਼ਰ ਜਿਹੜਾ ਉਹ ਸਟੇਜ ਇੱਥੇ ਦੇ ਪ੍ਰਬੰਧਕਾਂ ਵੱਲੋਂ ਜਿਹੜਾ ਉਹ ਫੈਸਲਾ ਲਿਆ ਗਿਆ, ਜਿਸ ਦੇ ਚੱਲਦੇ ਹੋਏ ਰਾਤੋਂ ਰਾਤ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਲੋਹੇ ਦਾ ਸ਼ੈੱਡ ਬਣਾ ਦਿੱਤਾ ਗਿਆ, ਜਿਸ ਦੇ ਚੱਲਦੇ ਹੁਣ ਮੀਂਹ ਦੀ ਕੋਈ ਪਰੇਸ਼ਾਨੀ ਜਿਹੜੀ ਆਉਣ ਵਾਲੀ ਸੰਗਤ ਨੂੰ, ਕਿਸਾਨਾਂ ਨੂੰ ਨਹੀਂ ਰਹੇਗੀ। ਰਾਤੋਂ ਰਾਤ ਜਿਹੜੇ ਹਾਲਾਤ ਨੇ ਇੱਥੇ ਬਦਲ ਗਏ ਨੇ। ਕੈਮਰਾ ਪਰਸਨ ਅਮਨ ਨਾਲ ਗਗਨ ਸ਼ੁਕਲਾ, Daily Post Punjabi. ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਰਾਤੋਂ ਰਾਤ ਖਨੌਰੀ ਸਟੇਜ ਦਾ ਹਾਲ ਬਦਲ ਚੁੱਕਿਆ ਹੈ। ਬਿਲਕੁਲ, ਇਹ ਮੈਂ ਕਿਉਂ ਕਹਿ ਰਿਹਾ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੇਖ ਸਕਦੇ ਹੋ ਕੱਲ ਦੇ ਬਦਲੇ ਮੌਸਮ ਦੇ ਮਿਜਾਜ਼ ਤੋਂ ਬਾਅਦ, ਕਿਉਂਕਿ ਕੱਲ ਬਾਰਿਸ਼ ਤੋਂ ਬਾਅਦ ਖਨੌਰੀ ਸਟੇਜ ਤੇ ਬੇਹੱਦ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਸੀ। ਜਗ੍ਹਾ ਜਗ੍ਹਾ ਤੋਂ ਪਾਣੀ ਲੀਕੇਜ ਦੀ ਪ੍ਰੋਬਲਮ ਸੀਗੀ ਤੇ ਗੱਦੇ ਤੇ ਹੋਰ ਕੰਬਲ ਗਿੱਲੇ ਹੋਣ ਤੱਕ ਦੀ ਨੌਬਤ ਸੀਗੀ। ਤਾਂ ਹੁਣ ਦੇਖੋ ਖਨੌਰੀ ਸਟੇਜ ਤੇ ਜਿਹੜਾ ਟੀਨਾਂ ਪਾ ਦਿੱਤੀਆਂ ਗਈਆਂ। ਦੇਖੋ, ਬਿਲਕੁਲ ਰਾਤੋਂ ਰਾਤ ਖਨੌਰੀ ਸਟੇਜ ਦੇ ਹਾਲਾਤ ਬਦਲ ਕੇ ਰੱਖ ਦਿੱਤੇ ਨੇ। ਔਰ ਅਮਨ, ਅੱਗੇ ਅੱਗੇ ਦਿਖਾਓ ਕਿ ਰਾਤ ਕਰੀਬ ਲੇਟ ਨਾਈਟ ਕੰਮ ਸ਼ੁਰੂ ਹੁੰਦਾ ਹੈ ਤਾਂ ਸਾਰੀ ਰਾਤ ਦੇ ਵਿੱਚ ਇਸ ਨੂੰ ਨੇਪਰੇ ਚੜਾ ਦਿੱਤਾ ਗਿਆ। ਤਾਂ ਹੁਣ ਚਾਹੇ ਮੀਂਹ ਆਵੇ, ਚਾਹੇ ਠੰਡ ਹੋਵੇ, ਤਾਂ ਇੱਥੋਂ ਪਾਣੀ ਦਾ ਰਿਸਣਾ ਹੁਣ ਵਾਜਬ ਨਹੀਂ ਰਹੇਗਾ। ਤਾਂ ਪਾਣੀ ਬਿਲਕੁਲ ਬੰਦ ਕਰ ਦਿੱਤਾ ਗਿਆ, ਕਿਉਂਕਿ ਲੋਹੇ ਦੀਆਂ ਟੀਨਾਂ ਜਿਹੜੀਆਂ ਨੇ ਪ੍ਰੋਪਰ ਤਰੀਕੇ ਨਾਲ ਇੱਥੇ ਪਾ ਦਿੱਤੀਆਂ ਗਈਆਂ ਨੇ। ਸਾਰੀ ਰਾਤ ਦੇ ਵਿੱਚ ਹਾਲਾਤ ਜਿਹੜੇ ਨੇ ਉਹ ਬਦਲ ਕੇ ਰੱਖ ਦਿੱਤੇ ਨੇ। ਇਹ ਦੇਖੋ, ਰਾਤੋਂ ਰਾਤ ਖਨੌਰੀ ਸਟੇਜ ਦੇ ਜਿਹੜੇ ਹਾਲਾਤ ਨੇ ਉਹ ਬਦਲ ਦਿੱਤੇ ਨੇ। ਤਾਂ ਤਸਵੀਰ ਦੇਖੋ, ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ Daily Post Punjabi ਤੇ ਤਸਵੀਰਾਂ ਨੇ। ਦੇਖੋ ਕਿਸ ਤਰ੍ਹਾਂ ਸਾਰੀ ਰਾਤ ਦੇ ਵਿੱਚ ਜਿਹੜਾ ਇਹ ਕੰਮ ਕੀਤਾ ਗਿਆ ਹੈ। ਤਾਂ ਗੱਲਬਾਤ ਵੀ ਕਰ ਲੈਂਦੇ ਹਾਂ। ਭਾਜੀ, ਸਾਰੀ ਰਾਤ ਕੰਮ ਕੀਤਾ ਹੈ?